अज ज बजट पेश पेशता गया वो बहुत ही शानदार बजट पेशता गया मैं वो प्रधानमंत्री नरेंद्र मोदी जी और वित्त निर्मल सिमर्रा जी बहुत बहुत बधाई देना ये बजट गरीब वास्ते आम आदमी वास्ते वास्ते, किसान वास्ते इंडस्ट्री वास्ते हर वर्ग को जोड़ा है इस तक कुछ ना कुछ लाभ मिले है ये विकसित भारत जो सा लक्ष्य है वो बहुत व्डा कदम है जिस तरीके नौजवानों वास्ते 500 ਟੌਪ ਦੀਆਂ ਹਿੰਦੁਸਤਾਨ ਦੀ ਇੰਡਸਟਰੀਜ਼ ਦੇ ਵਿੱਚ ਇੱਕ ਸਾਲ ਦੀ ਇੰਟਰਨਸ਼ਿਪ ਕਰਕੇ ਉਹਨਾਂ ਨੂੰ ਰੋਜ਼ਗਾਰ ਦਾ ਸਾਧਨ ਉਪਲਬਧ ਕਰਾਉਣ ਦੀ ਗੱਲ ਕੀਤੀ ਗਈ ਹੈ। ਉਹ ਬਹੁਤ ਹੀ ਸ਼ਲਾਘਾ ਦਾ ਯੋਗ ਹੈ। ਇਹਦੇ ਨਾਲ ਨਾਲ ਐਜੂਕੇਸ਼ਨ ਲੋਨ ਵਾਸਤੇ ਵੀ ਜਿਹੜੀ ਵਿਵਸਥਾ ਕੀਤੀ ਗਈ ਹੈ, ਉਹਦੇ 'ਚ 3% ਇੰਟਰਸਟ ਦੀ ਜਿਹੜੀ ਸਬਸਿਡੀ ਦਿੱਤੀ ਗਈ ਹੈ, ਇਹਦੇ ਨਾਲ ਵੀ ਨੌਜਵਾਨਾਂ ਨੂੰ ਬਹੁਤ ਵੱਡਾ ਫਾਇਦਾ ਮਿਲਣ ਵਾਲਾ ਹੈ। ਇਸ ਦੇ ਇਲਾਵਾ 3 ਕਰੋੜ ਤੋਂ ਵੱਧ ਘਰ ਜਿਹੜੇ ਬਣਾ ਕੇ ਦੇਣ ਦੀ ਯੋਜਨਾ ਹੈ। ਨਾਲ-ਨਾਲ ਜਿਹੜਾ ਇੱਕ ਇੰਡਸਟਰੀਅਲ ਕੋਰੀਡੋਰ ਅੰਮ੍ਰਿਤਸਰ ਤੋਂ ਕੋਲਕਾਤਾ ਦੀ ਗੱਲ ਹੋਈ ਹੈ, ਉਹ ਵੀ ਬਹੁਤ ਲਾਭਪੰਦ ਹੈਗੀ ਹੈ। MSME ਵਾਸਤੇ ਕ੍ਰੈਡਿਟ ਗਰੰਟੀ ਸਕੀਮ ਦਾ ਜਿਹੜਾ ਵਿਵਸਥਾ ਕੀਤੀ ਗਈ ਹੈ ਬਹੁਤ ਹੀ ਲਾਭਪਰਦ ਹੈਗੀ ਹੈ ਇਹਦੇ ਨਾਲ ਨਾਲ ਸੋਲਰ એનર્ਜੀ ਉਹਦੇ ਵਾਸਤੇ ਇੱਕ ਬਹੁਤ ਵੱਡਾ ਜਿਹੜਾ ਹੈਗਾ ਵਾ ਉਪਰਾਲਾ ਇਸ ਬਜਟ ਦੇ ਵਿੱਚ ਕੀਤਾ ਗਿਆ। ਗ੍ਰਾਮੀਣ ਸੜਕ ਯੋਜਨਾ ਦੇ ਤਹਿਤ ਪਿੰਡਾਂ ਦੀਆਂ ਸੜਕਾਂ ਦੇ ਉੱਤੇ ਇਨਵੈਸਟਮੈਂਟ ਕੀਤੀ ਜਾਏਗੀ। ਇਹਦੇ ਨਾਲ ਨਾਲ ਮੱਧਮ ਵਰਗ ਵਾਸਤੇ ਔਰ ਖਾਸ ਕਰਕੇ ਸੈਲਰੀਡ ਕਲਾਸ ਵਾਸਤੇ ਜਿਹੜੀ ਇਨਕਮ ਟੈਕਸ ਦੀ ਛੋਟ ਦਿੱਤੀ ਗਈ ਹੈ ਉਹ ਬਹੁਤ ਹੀ ਸ਼ਲਾਦਾਇਕ ਕਦਮ ਹੈ। ਸੋ ਮੈਂ ਇਹ ਕਹਿ ਸਕਦਾ कि यह बजट एक प्रोग्रेसिव बजट है ये बजट पीपल फ्रेंडली है ये आम आदमी का बजट है एक गरीब का बजट है एक इंडस्ट्री का बजट है एक नौकरी पेशा का बजट है और हर वर्ग इस तो लाभ मिलने वाला है मैं इसलिए एक बार फिर प्रधानमंत्री मोदी जी और निर्मला सीतारमण जी को बहुत बहुत बधाई देना